ਇਹ ਬੇਨਤੀ ਜੋ ਕਿ ਐਤਵਾਰ ਵਾਲੇ ਦਿਨ ਸ਼ੁਭ ਕਰਨ ਸਿੰਘ ਜੋ ਖੋ ਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ ਸੀ ਉਹਦੀ ਅੰਤਮ ਅਰਦਾਸ ਭੋਗ ਪਿਆ ਸੀ ਦਾਣਾ ਮੰਡੀ ਦੇ ਵਿੱਚ ਸੋ ਦਾਣਾ ਮੰਡੀ ਦੇ ਵਿੱਚ ਜੋ ਭੋਗ ਪਿਆ ਸੀ ਭੋਗ ਦੇ ਸਮੇਂ ਸੰਗਤਾਂ ਨੇ ਮੱਥਾ ਟੇਕਿਆ ਸੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜੋ ਗੋਲਕ ਦੇ ਵਿੱਚ ਚੜਾਵਾ ਹੋਇਆਗਾ ਸੋ ਦੇ ਸੰਬੰਧੀ ਬੇਨਤੀ ਆ ਭਾਈ ਨਗਰ ਦੇ ਕੁਝ ਪਤਵੰਤੇ ਸੱਜਣਾ ਵਿਭੋਗ ਤੇ ਖਰਚਾ ਜ਼ਿਆਦਾ ਹੋਣ ਕਰਕੇ ਜਾਂ ਕੋਈ ਹੋਰ ਕਾਰਨਾ ਕਰਕੇ ਉਹ ਮੱਥਾ ਟਿਕਾਈ ਵਾਲੇ ਪੈਸੇ ਮੰਗ ਰਹੇ ਹਨ ਉਦੇ ਸੰਬੰਧੀ ਗੁਰਦੁਆਰਾ ਅਕਾਲ ਸਰ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਕੱਲ ਨੂੰ 9 ਵਜੇ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆਗਾ ਸੋ ਸਾਰੇ ਨਗਰ ਨਿਵਾਸੀਆਂ ਨੇ ਘਰ ਘਰ ਦਾ ਬੰਦਾ ਭਾਈ ਸਵੇਰੇ ਇਕੱਠ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਨਾਲੇ ਭਾਈ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਮੈਂਬਰ ਤੇ ਜੋ ਭਾਈ ਇਹ ਰੌਲਾ ਚੱਲ ਰਿਹਾਗਾ ਗੁਰੂ ਘਰ ਤੋਂ ਜੋ ਮੱਥਾ ਟਿਕਾਈ ਹੋਈ ਸੀ ਉਹ ਪੈਸਿਆਂ ਦਾ ਉਹਦੇ ਸਬੰਧੀ ਜਿਵੇਂ ਨੱਗਰ ਫੈਸਲਾ ਕਰੂਗਾ ਉਹ ਮੇਂ ਕੀਤਾ ਜਾਊਗਾ ਸੋ ਇਸ ਕਰਕੇ ਭਾਈ ਕੱਲ ਨੂੰ ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਆਕਾਲ ਸਰ ਸਾਹਿਬ ਤੋਂ ਇਕੱਠ ਰੱਖਿਆ ਗਿਆਗਾ ਸਵੇਰੇ ਭਾਈ 9 ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ